ਸਰ, ਤੁਸੀਂ ਇੱਧਰ ਹੋ ਜਾਓ।
ਤੇਰੇ ਤੇ FIR ਦਰਜ ਕਰਾਣੀ ਹੈ, ਔਨ ਰਿਕਾਰਡ ਵੀਡੀਓ ਵੀ ਹੈ, ਅਖਬਾਰਾਂ 'ਚ ਵੀ ਆਇਆ। ਦਾ ਫੈਸਲਾ ਤੁਹਾਨੂੰ ਜਲਦ ਸੁਣਾਇਆ ਜਾਏਗਾ, ਠੀਕ ਹੈ। ਇਹਨਾਂ ਨੂੰ ਪਤਾ ਲੱਗ ਜੂਗਾ ਕਿ ਧੱਕੇ ਨਾਲ ਕੀ FIR ਹੁੰਦੀ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰੇ ਲੁਧਿਆਣੇ ਦੀ ਜਨਤਾ ਸਾਹਮਣੇ ਲਿਆਵਾਂਗਾ। ਮਾੜੀ ਮੋਟੀ ਸ਼ਾਇਦ MLA ਸਾਹਿਬ ਨੂੰ ਸ਼ਰਮ ਆ ਜਾਵੇ ਕਿ ਯਾਰ ਇੱਥੇ ਤਾਂ FIR ਦਰਜ ਕਰਾਤੀ ਹੈ, ਤਾਂ ਨਹੀਂ ਗਲਤ ਬੋਲਦਾ ਪਿਆ ਇਹ ਉਹ। ਤੇ ਮੈਂ ਕਿਹਾ MLA ਸਾਹਿਬ ਹੋਰ ਕੋਈ ਕੰਮ ਨਹੀਂ ਕੀਤਾ ਤੇ ਤੁਹਾਡਾ ਧੰਨਵਾਦ, ਮੈਂ ਲੱਡੂ ਦਾ ਡੱਬਾ ਲੈ ਗਿਆ। ਮੈਂ ਧੰਨਵਾਦ ਕਰਨਾ। ਕਹਿੰਦਾ ਨਹੀਂ, ਇਹ ਕੰਮ ਨਹੀਂ ਹੋਣ ਦੇਣਾ। ਮੈਂ ਕਿਹਾ ਧੰਨਵਾਦ ਵੀ ਨਹੀਂ MLA ਦਾ ਕਰ ਸਕਦਾ? ਤੁਸੀਂ ਉਦਘਾਟਨ ਜਾਂਦੇ ਹੋ, ਲੱਡੂ ਖਾਂਦੇ ਹੋ, ਸਾਰਾ ਕੁਝ। ਕਹਿੰਦਾ ਮੇਰੇ ਲੱਡੂ ਭਾਵੇਂ ਕੋਈ ਚੁੱਭਦੇ ਨੇ? ਭਾਈ ਮੈਂ ਵੀ ਉਹ ਮਿਹਨਤ ਕਸ਼ ਕਮਾਈ ਚ ਲੈ ਆਵਾਂ, ਮੇਰੇ ਲੱਡੂ ਵੀ ਖਾ ਲਓ। ਯਾਰ ਤੁਸੀਂ ਆਪਣੀ ਸਾਈਡ ਰਹੋ, ਮੈਂ ਤੁਹਾਨੂੰ ਤਾਂ ਕੁਝ ਕਿਹਾ ਨਹੀਂ, ਮੈਂ ਆਪਣਾ ਵਿਰੋਧ ਕਰ ਰਿਹਾ ਜਦੋਂ ਜਦੋਂ ਮੇਰਾ ਰਾਈਟ ਹੈ, ਡੈਮੋਕ੍ਰੈਟਿਕ ਬਾਬਾ ਸਾਹਿਬ ਨੇ ਦਿੱਤਾ। ਤੁਸੀਂ ਮੇਰੇ ਵਾਲੇ ਪਾਸੇ ਆ ਕੇ ਗਾਲ ਕੱਢ ਕਹੋ ਭਜਾਓ ਇਹਨੂੰ ਬਾਹਰ, ਇਹਨਾਂ ਦੇ ਪਾਪੇ ਦਾ ਰਾਜ ਹੈ ਭਾਜੀ? ਲੋਕਾਂ ਨੇ ਮੈਨੂੰ ਚੁਣਿਆ, ਇਹ ਕੌਣ ਹੁੰਦੇ ਨੇ ਮੈਨੂੰ ਬਾਹਰ ਕੱਢਣ ਵਾਲੇ? ਹੁਣ ਮੈਂ ਕਿਹਾ ਚਲੋ ਮੇਰਾ ਹੋਰ ਕੋਈ ਕੰਮ ਨਹੀਂ ਕਰਦੇ ਤੇ ਮੈਂ ਘੱਟੋ ਘੱਟ ਇਹਨਾਂ ਧੰਨਵਾਦ ਕਰਨ ਲਈ ਲੱਡੂਆਂ ਦਾ ਡੱਬਾ ਲੈ ਜਾਵਾਂ। ਮੈਂ ਕੋਈ ਬਹਿਸ ਕਰਨ ਨਹੀਂ ਗਿਆ। ਯਾਰ ਜੇ ਮੈਨੂੰ ਮੇਰੇ ਬੰਦੇ ਨਾਲ ਕੋਈ ਧੱਕਾ ਹੋਊਗਾ, ਮੇਰੇ ਇਲਾਕੇ ਦੇ ਬੰਦੇ ਨਾਲ, ਤੇ ਮੈਂ ਜਰਾਂਗਾ। ਇਹਨੂੰ ਸੀਗਾ ਕਿ ਉਹਦਾ ਸਟੈਂਡ ਲੈ ਗਿਆ, ਉੱਥੇ ਕੋਰਟ ਚਲਾ ਗਿਆ ਕਿ ਇਹਨੂੰ ਦੱਬ ਲਓ। MLA ਖਿਲਾਫ ਮੋਰਚਾ ਖੋਲਿਆ ਕਿ ਇਹ ਦੇਖੋ ਮੰਦਿਰ ਦੇ ਅੱਗੇ ਨਰਕ ਬਣਾਇਆ ਵਾ, ਸਨਾਤਨ ਮੰਦਿਰ ਹੈ। 2 ਘੰਟੇ ਬਾਅਦ ਮੇਰੇ ਤੇ FIR ਦਰਜ ਹੈ, ਨਾ ਮੇਰਾ ਕੋਈ ਲੈਣਾ ਨਾ ਕੋਈ ਦੇਣਾ। ਮੈਂ ਕਿਹੜਾ ਕਤਲ ਕਰਤਾ ਜੇ ਮੇਰੇ ਤੇ FIR? ਇਹ ਕੀ FIR ਹੈ? ਦੇਖ ਲਿਓ 4 ਦਿਨ ਨੂੰ।
ਤੇ ਹੁਣ
ਮੈਨੂੰ ਮਾਣਯੋਗ ਅਦਾਲਤ ਤੇ ਭਰੋਸਾ, ਮੈਨੂੰ ਉੱਥੋਂ ਇਨਸਾਫ ਮਿਲੂਗਾ, ਮੈਂ ਇਨਸਾਫ ਲੈ ਕੇ ਰਹੂੰਗਾ। ਕਿਤੇ ਇਹਨਾਂ ਨੂੰ ਸ਼ੌਂਕ ਹੋਵੇ ਗੌਰਵ ਭੱਟੀ ਨੂੰ ਜੇਲ੍ਹ 'ਚ ਭੇਜਣਾ, ਤੇ ਮੈਂ ਕਿਹਾ ਜੀ ਮੈਂ ਹਥਕੜੀ ਨਾਲ ਲਿਆਵਾਂ ਤੇ ਮੈਨੂੰ ਹਥਕੜੀ ਲਾਓ ਤੇ ਭੇਜ ਦਿਓ ਸਾਨੂੰ ਜੇਲ੍ਹ 'ਚ। ਸਾਰੇ ਨਾਲ ਸੀ ਐਜ਼ ਏ ਕੌਂਸਲਰ, ਕਿ ਕੌਂਸਲਰ ਕਿਸੇ ਨਾਲ ਵੀ ਧੱਕਾ ਹੋਊਗਾ, ਅਸੀਂ ਸਾਰੇ ਕੌਂਸਲਰ, ਉਹਨਾਂ ਦੇ ਵੀ 6 ਕੌਂਸਲਰਾਂ ਤੇ ਹੋ ਗਏ ਪਰਚੇ।
ਮੀਟਿੰਗ ਦੇ ਵਿੱਚ ਕਾਂਗਰਸ ਦੇ ਕੌਂਸਲਰ ਨਾਲ ਹੰਗਾਮਾ ਹੁੰਦਾ ਹੈ, ਕਿਉਂਕਿ ਖੁਦ ਗੌਰਵ ਭੱਟੀ ਕੌਂਸਲਰ ਨੇ ਵਾਰਡ ਨੰਬਰ 26 ਦੇ, ਲੱਡੂਆਂ ਦਾ ਡੱਬਾ ਤੇ ਇੱਕ ਹੱਥਕੜੀ ਲੈ ਕੇ ਹਾਊਸ ਦੇ ਵਿੱਚ ਪਹੁੰਚ ਜਾਂਦੇ ਨੇ। ਮੇਰੇ ਨਾਲ ਗੌਰਵ ਭੱਟੀ ਮੌਜੂਦ ਹੈ। ਪਹਿਲਾਂ ਪੁੱਛਦੇ ਹਾਂ ਕਿ ਇੱਕ ਹੱਥ ਦੇ ਵਿੱਚ ਹੱਥਕੜੀ ਤੇ ਦੂਜੇ ਦੇ ਵਿੱਚ ਲੱਡੂਆਂ ਦਾ ਡੱਬਾ ਲੈ ਕੇ ਆਖਰ ਕਿਉਂ ਪਹੁੰਚੇ? ਭੱਟੀ ਸਾਹਿਬ, ਵਿਰੋਧੀਆਂ ਨੂੰ ਹੰਗਾਮਾ ਕਰਨ ਦੀ ਲੋੜ ਪੈਂਦੀ ਹੈ, ਇਸ ਲਈ ਇੱਕ ਹੱਥ 'ਚ ਲੱਡੂ ਤੇ ਇੱਕ ਹੱਥ 'ਚ ਹੱਥਕੜੀ ਲੈ ਕੇ ਪਹੁੰਚੇ?
ਭਾਜੀ, ਤੁਹਾਨੂੰ ਸਾਰਾ ਪਤਾ, ਮੈਂ ਤੇਰੇ ਤੇ FIR ਦਰਜ ਕਰਾਣੀ ਹੈ, ਔਨ ਰਿਕਾਰਡ ਵੀਡੀਓ ਵੀ ਹੈ, ਅਖਬਾਰਾਂ 'ਚ ਵੀ ਆਇਆ, ਠੀਕ ਹੈ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜੋ ਮੇਰੇ ਤੇ FIR ਦਰਜ ਮਤਲਬ ਕਰਵਾਤੀ 2 ਦਿਨ ਪਹਿਲੇ ਨਜਾਇਜ਼ ਤੌਰ ਤੇ, ਠੀਕ ਹੈ। ਹੁਣ ਮੈਂ ਕਿਹਾ ਚਲੋ ਮੇਰਾ ਹੋਰ ਕੋਈ ਕੰਮ ਨਹੀਂ ਕਰਦੇ ਤੇ ਮੈਂ ਘੱਟੋ ਘੱਟ ਇਹਨਾਂ ਧੰਨਵਾਦ ਕਰਨ ਲਈ ਲੱਡੂਆਂ ਦਾ ਡੱਬਾ ਲੈ ਜਾਵਾਂ। ਮੈਂ ਕੋਈ ਬਹਿਸ ਕਰਨ ਨਹੀਂ ਗਿਆ। ਤੇ ਮੈਂ ਕਿਹਾ ਚਲੋ ਮਾੜੀ ਮੋਟੀ ਸ਼ਾਇਦ MLA ਸਾਹਿਬ ਨੂੰ ਸ਼ਰਮ ਆ ਜਾਵੇ ਕਿ ਯਾਰ ਇੱਥੇ ਤਾਂ FIR ਦਰਜ ਕਰਾਤੀ ਹੈ, ਤਾਂ ਨਹੀਂ ਗਲਤ ਬੋਲਦਾ ਪਿਆ ਇਹ ਉਹ। ਤੇ ਮੈਂ ਕਿਹਾ MLA ਸਾਹਿਬ ਹੋਰ ਕੋਈ ਕੰਮ ਨਹੀਂ ਕੀਤਾ ਤੇ ਤੁਹਾਡਾ ਧੰਨਵਾਦ, ਮੈਂ ਲੱਡੂ ਦਾ ਡੱਬਾ ਲੈ ਗਿਆ। ਪਰ ਇਹਨਾਂ ਨੇ ਪਹਿਲੇ ਹੀ ਮੀਟਿੰਗ ਸ਼ੁਰੂ ਹੋਣ ਤੋਂ ਪਹਿਲੇ ਹੀ ਇਹਨਾਂ ਨੇ, ਸਰਕਾਰ ਆ ਤੁਹਾਨੂੰ ਪਤਾ, ਕਹਿੰਦਾ ਡੱਬਾ ਤੁਸੀਂ ਲਿਆਓ, ਬਾਹਰ ਕੱਢੋ। ਮੈਂ ਕਿਹਾ ਮੈਂ ਕਿਹੜਾ ਕੋਈ ਗਲਤ ਡੱਬਾ ਲਿਆਂਦਾ? ਮੈਂ ਗਲਤ ਡੱਬਾ ਤਾਂ ਨਹੀਂ ਲਿਆਂਦਾ।
ਤੇ ਕਹਿੰਦਾ ਚੈੱਕ ਕਰਾਓ, ਮੈਂ ਚੈੱਕ ਕਰਾਤਾ, ਮੈਂ ਖਾ ਕੇ ਵੀ ਦੱਸਤਾ ਕਿ ਭਾਈ ਕੋਈ ਗਲਤ ਨਹੀਂ, ਮੈਂ ਕਿਹੜਾ ਬੰਬ ਲਿਆਇਆ ਵਾਂ, ਮੈਂ ਧੰਨਵਾਦ ਕਰਨਾ। ਕਹਿੰਦਾ ਨਹੀਂ, ਇਹ ਕੰਮ ਨਹੀਂ ਹੋਣ ਦੇਣਾ। ਮੈਂ ਕਿਹਾ ਧੰਨਵਾਦ ਵੀ ਨਹੀਂ MLA ਦਾ ਕਰ ਸਕਦਾ ਤੁਸੀਂ? ਉਦਘਾਟਨ ਜਾਂਦੇ ਹੋ, ਲੱਡੂ ਖਾਂਦੇ ਹੋ, ਸਾਰਾ ਕੁਝ ਕਹਿੰਦਾ ਮੇਰੇ ਲੱਡੂ ਪੈ ਕੋਈ ਚੁੱਭਦੇ ਨੇ ਭਾਈ, ਮੈਂ ਵੀ ਉਹ ਮਿਹਨਤ ਕਸ਼ ਕਮਾਈ ਚ ਲਿਆਇਆ ਵਾਂ, ਮੇਰੇ ਲੱਡੂ ਵੀ ਖਾ ਲਓ। ਪਰ ਇਹਨਾਂ ਨੇ ਇੰਨੀ ਦੇਰ ਨੂੰ ਸਾਰੇ ਕੌਂਸਲਰ ਇਕੱਠੇ ਹੋ, ਜਦੋਂ ਮੈਨੂੰ ਬਾਹਰ ਚੱਕ ਕੇ ਲਿਜਾਣ ਲੱਗੇ, ਸਾਰੇ ਕੌਂਸਲਰ ਕਹਿੰਦਾ ਕਿ ਵੀ ਇਹ ਚੁਣਿਆ ਹੋਇਆ ਨੁਮਾਇੰਦਾ, ਤੁਸੀਂ ਇਹਨੂੰ ਬਾਹਰ ਨਹੀਂ ਕੱਢ ਸਕਦੇ। ਫਿਰ ਜਦੋਂ ਰੌਲਾ ਪੈ ਗਿਆ ਤੇ ਇਹਨਾਂ ਦੇ ਆਮ ਆਦਮੀ ਕੌਂਸਲਰ ਆ ਕੇ ਮਤਲਬ ਗਲਤ ਲੈਂਗੁਏਜ ਯੂਜ਼ ਕਰਨ ਲੱਗ ਪਏ, ਗਾਲੀ ਗਲੋਚ ਕਰਨ ਲੱਗ ਪਏ। ਯਾਰ ਤੁਸੀਂ ਆਪਣੀ ਸਾਈਡ ਰਹੋ, ਮੈਂ ਤੁਹਾਨੂੰ ਤਾਂ ਕੁਝ ਕਿਹਾ ਨਹੀਂ, ਮੈਂ ਆਪਣਾ ਵਿਰੋਧ ਕਰ ਰਿਹਾ ਜਦੋਂ ਮੇਰਾ ਰਾਈਟ ਹੈ, ਡੈਮੋਕ੍ਰੇਟਿਕ ਬਾਬਾ ਸਾਹਿਬ ਨੇ ਦਿੱਤਾ। ਤੁਸੀਂ ਮੇਰੇ ਵਾਲੇ ਪਾਸੇ ਆ ਕੇ ਗਾਲ ਕੱਢ ਕੇ ਭਜਾਓ ਇਹਨੂੰ ਬਾਹਰ। ਇਹਨਾਂ ਦੇ ਪਾਪੇ ਦਾ ਰਾਜ ਹੈ ਭਾਜੀ? ਲੋਕਾਂ ਨੇ ਮੈਨੂੰ ਚੁਣਿਆ, ਇਹ ਕੌਣ ਹੁੰਦੇ ਨੇ ਮੈਨੂੰ ਬਾਹਰ ਕੱਢਣ ਵਾਲੇ? ਠੀਕ ਹੈ ਨਹੀਂ?
ਗਾਲੀ ਗਲੋਚ ਕਿੰਨੇ ਕੀਤੀ ਤੁਹਾਡੇ ਨਾਲ?
ਇਹ ਕੌਂਸਲਰਾਂ ਨੇ ਸਾਰੇ, ਤਿੰਨ ਚਾਰ ਆ ਗਏ ਸੀਗੇ, ਠੀਕ ਹੈ ਨਾ, ਵੀਡੀਓ ਵੀਡੀਓ ਹੋਣਗੀਆਂ। ਇਹ ਆ ਕੇ ਸਾਡੇ 'ਚ ਆ ਕੇ ਵੱਜਣ ਲੱਗ ਪਏ। ਤੁਸੀਂ ਆਪਣੇ ਵਾਲੇ ਪਾਸੇ ਰਹੋ, ਅਸੀਂ ਆਪਣੇ ਵਾਲੇ ਪਾਸੇ ਰਹਿੰਦੇ। ਤੁਸੀਂ ਆ ਕੇ ਬਦਮਾਸ਼ੀ ਥੋੜਾ ਦਿਖਾਓਗੇ। ਤੁਹਾਨੂੰ ਲੋਕਾਂ ਨੇ ਭਾਜੀ ਨਾ ਚੁਣਿਆ, ਗੌਰਵ ਭੱਟੀ ਨੂੰ ਥੱਲੇ ਲਾਉਣ ਲਈ ਨਹੀਂ ਚੁਣਿਆ, ਗੌਰਵ ਭੱਟੀ ਦੇ ਪਰਚਾ ਕਰਾਉਣ ਨਹੀਂ ਚੁਣਿਆ। ਆਪਣੇ ਇਲਾਕੇ 'ਚ ਕੰਮ ਕਰਨ, ਨਰਕ ਬਣੇ ਪਏ ਨੇ ਇਹਨਾਂ ਦੇ ਇਲਾਕੇ।
ਠੀਕ ਹੈ, ਹੱਥਕੜੀ ਕਿਉਂ ਲੈ ਕੇ ਆਏ ਸੀ?
ਉਹ ਤਾਂ ਕੋਈ ਹੁੰਦੇ ਨੇ।
ਲੱਡੂ ਤਾਂ ਸਮਝ ਆਏ।
ਹੱਥਕੜੀ ਸਰ ਮੈਂ ਤਾਂ ਲਿਆਇਆ ਸੀਗਾ, ਮੇਰੇ ਤੇ FIR ਦਰਜ ਆ, ਠੀਕ ਹੈ, ਤੇ ਮੇਰੀ ਜ਼ਮਾਨਤ ਨਹੀਂ ਹੋਈ ਅਜੇ, ਠੀਕ ਹੈ। ਕਿਤੇ ਇਹਨਾਂ ਨੂੰ ਸ਼ੌਂਕ ਹੋਵੇ ਗੌਰਵ ਭੱਟੀ ਨੂੰ ਜੇਲ੍ਹ 'ਚ ਭੇਜਣਾ, ਤੇ ਮੈਂ ਕਿਹਾ ਜੀ ਮੈਂ ਹੱਥਕੜੀ ਨਾਲ ਲਿਆਵਾਂ ਤੇ ਮੈਨੂੰ ਹੱਥਕੜੀ ਲਾਓ ਤੇ ਭੇਜ ਦਿਓ ਸਾਨੂੰ ਜੇਲ੍ਹ 'ਚ, ਤੁਹਾਨੂੰ ਦਿਲ ਨੂੰ ਠੰਡ ਪੈ ਜਾਵੇ, ਠੀਕ ਹੈ। 10 ਕੌਂਸਲਰ ਦੇ ਪਰਚੇ ਕਰ ਚੁੱਕੇ ਨੇ ਯਾਰ, ਇਹ ਕਿਹੜਾ ਰੀਤ ਚੱਲ ਗਈ? ਮੈਨੂੰ FIR ਦਾ ਭਾਜੀ ਕੋਈ ਗਿਲਾ ਨਹੀਂ, ਇਹੋ ਜਿਹੇ ਚਾਰ ਹੋਰ ਕਰ ਦੇਣ, ਪਰ ਮੈਂ ਆਵਾਜ਼ ਐਦਾਂ ਬੰਦ ਨਹੀਂ ਹੁੰਦੀ ਇਲਾਕਾ ਨਿਵਾਸੀਆਂ ਦੀ। ਮੇਰੇ ਇਲਾਕਾ ਨਿਵਾਸੀਆਂ ਨੇ ਭਾਜੀ ਮੈਨੂੰ ਓਪੋਜੀਸ਼ਨ 'ਚ ਜਿਤਾਇਆ।
ਤੁਹਾਨੂੰ ਇਹ ਲੱਗ ਰਿਹਾ ਕਿ FIR ਤੁਹਾਡੇ ਮੰਗਾਂ ਕਰਕੇ ਜਾਂ ਮੁੱਦੇ ਚੱਕਣ ਕਰਕੇ?
ਭਾਜੀ ਤੁਸੀਂ ਵੀਡੀਓ ਮੇਰੀ ਦੇਖੋ, ਫੇਸਬੁੱਕ ਖੋਲ ਕੇ ਦੇਖੋ, 2 ਘੰਟੇ ਪਹਿਲੇ ਮੈਂ ਵੀਡੀਓ ਪਾਈ, MLA ਖਿਲਾਫ ਮੋਰਚਾ ਖੋਲਿਆ ਕਿ ਇਹ ਦੇਖੋ ਮੰਦਿਰ ਦੇ ਅੱਗੇ ਨਰਕ ਬਣਾਇਆ ਵਾ, ਸਨਾਤਨ ਮੰਦਿਰ ਹੈ। 2 ਘੰਟੇ ਬਾਅਦ ਮੇਰੇ ਤੇ FIR ਦਰਜ ਹੈ। ਨਾ ਮੇਰਾ ਕੋਈ ਲੈਣਾ ਨਾ ਕੋਈ ਦੇਣਾ। ਮੈਂ ਸਿਰਫ ਇੰਨਾ ਕਿਹਾ ਕਿ ਸਾਹਿਬ ਰਾਜਪੂਤ ਨੇ ਜਿਹੜੇ ਆਰੋਪ ਲਗਾਏ ਨੇ, ਠੀਕ ਹੈ, ਮਤਲਬ ਉਹਦੀ ਵੀਡੀਓ ਸ਼ੇਅਰ ਕੀਤੀ, ਆਰੋਪ ਉਹਨੇ ਲਗਾਏ ਨੇ, ਮੈਂ ਨਹੀਂ ਲਗਾਏ ਭਾਜੀ। ਜੇ ਮੈਂ ਲਗਾਏ, ਕਿਉਂਕਿ ਮੈਨੂੰ ਕੀ ਪਤਾ ਉਹਨਾਂ ਕੀ ਗੱਲਬਾਤ ਹੋਈ ਹੈ, ਸਾਹਿਬ ਰਾਜਪੂਤ ਦੱਸੂਗਾ ਨਾ ਕੀ ਸੱਚ ਹੈ ਕੀ ਝੂਠ। ਉਹਦੀ ਆਈਡੀ ਬੰਦ ਕਰਤੀ। ਤੁਸੀਂ ਵੀਡੀਓ ਚਲਾਈ ਸੀ ਕਾਰਡ ਬਣਾਇਆ, ਸਿਰਫ ਸ਼ੁਰੂ ਹੀ ਉਹ ਤੋਂ ਹੋਈ ਹੈ ਕਿ ਕਾਰਡ ਕਿਉਂ ਬਣ ਗਿਆ, ਫਿਰ ਉਹੀ ਆਈਡੀ ਅਗਲੇ ਤੁਸੀਂ ਆਪੇ ਤੁਹਾਨੂੰ ਦਿਖਾਇਆ ਨਾ ਕਾਰਡ ਬੰਦਾ ਆਪਾਂ Ludhiana Live 'ਚ ਤੁਹਾਡੀ ਵੀਡੀਓ ਕਿੰਨੀ ਲੋਕਾਂ ਨੇ ਲਾਈਕ ਕੀਤੀ, ਤੇ ਉਹ ਸਾਰਾ ਇਸ਼ੂ ਇਹਨਾਂ ਨੇ ਕਿਉਂ ਬਣਾਇਆ, ਉਹਦੀ ਆਈਡੀ ਬੰਦ ਕਰਤੀ, ਠੀਕ ਹੈ।
ਪਰ ਉੱਥੇ ਤੁਸੀਂ ਕਿੱਦਾਂ ਇਨਵੋਲਵ ਹੋ ਗਏ ਸਾਰੇ ਇਸ ਕਹਾਣੀ ਦੇ ਵਿੱਚ?
ਕਿੱਥੇ
ਤੁਹਾਡੇ ਤੇ FIR ਕਿਸ ਚੀਜ਼ ਦੀ ਹੈ?
ਭਾਜੀ? ਮੇਰੇ ਤੇ ਤਾਂ ਇਹੀ ਹੈ ਨਾ, ਜਦੋਂ ਸਾਹਿਬ ਇਹਦੀ ਆਈਡੀ ਬੰਦ ਹੋਈ ਸਾਹਿਬ ਰਾਜਪੂਤ ਦੀ, ਉਨੀ ਦੇਰ ਤੱਕ ਕੁਛ, ਜਦੋਂ ਆਈਡੀ ਬੰਦ ਹੋਈ, ਇਹਦੀ ਵਾਈਫ ਦਾ ਮੈਨੂੰ ਫੋਨ ਆਇਆ ਕਿ ਸਾਨੂੰ ਨੂੰ ਚੱਕਣ ਆ ਗਏ ਨੇ, ਕੋਈ ਵੀਡੀਓ ਪਾਈ ਸੀਗੀ। ਮੈਂ ਕਿਹਾ ਕਿਹੜੀ ਵੀਡੀਓ ਪਾਈ ਸੀ, ਮੈਨੂੰ ਤਾਂ ਪਤਾ ਨਹੀਂ। ਮੈਂ ਜੋ ਚੈੱਕ ਕੀਤਾ ਇਹ ਵੀਡੀਓ ਸੀ, ਫਿਰ ਮੈਂ ਜੀਵਨ ਨਗਰ ਫੋਕਲ ਪੁਆਇੰਟ ਸਾਰਿਆਂ ਨੂੰ ਫੋਨ ਕੀਤਾ, ਫਿਰ ਮੈਂ ਮੋਤੀ ਨਗਰ ਫੋਨ ਕੀਤਾ, ਇਹਦਾ ਮੋਟਰਸਾਈਕਲ ਚੱਕ ਕੇ ਲੈ ਕੇ ਸਾਡੇ ਕੋਲ ਉਹਦੀ ਵੀਡੀਓ ਆ। ਯਾਰ ਜੇ ਮੇਰੇ ਬੰਦੇ ਨਾਲ ਕੋਈ ਧੱਕਾ ਹੋਊਗਾ, ਮੇਰੇ ਇਲਾਕੇ ਦੇ ਬੰਦੇ ਨਾਲ, ਤੇ ਮੈਂ ਜਰਾਂਗਾ। ਇਹਨੂੰ ਸੀਗਾ ਕਿ ਉਹਦਾ ਸਟੈਂਡ ਲੈ ਗਿਆ, ਉੱਥੇ ਕੋਰਟ ਚਲਾ ਗਿਆ, ਕਿ ਇਹਨੂੰ ਦੱਬ ਲਓ, ਠੀਕ ਹੈ। ਯਾਰ ਮੈਨੂੰ ਮੇਰੇ ਸਾਥੀਆਂ ਪਿੱਛੇ 20 ਪਰਚੇ ਹੋਰ ਕਰਾਉਣੇ ਪੈਣ, ਮੈਂ ਆਪਣੇ ਇਲਾਕੇ ਦੇ ਬੰਦੇ ਨਾਲ ਧੱਕਾ ਨਹੀਂ ਸਰਕਾਰ ਦਾ ਹੋਣ ਦੂੰਗਾ, ਠੀਕ ਹੈ।
ਤੁਸੀਂ ਗੱਲ ਨਹੀਂ ਕੀਤੀ ਇੱਥੇ ਕਿ ਮੇਰੇ ਤੇ FIR ਹੋਈ ਹੈ, ਕਿਉਂ ਹੋਈ ਹੈ, ਜਾਂ ਪੋਲੀਟੀਕਲ ਵੈਂਡੇਟਾ ਹੈਗਾ ਇਹ?
ਉਹ ਤਾਂ ਭਾਜੀ ਸਾਰਿਆਂ ਨੂੰ ਪਤਾ ਹੀ ਹੈ, ਉਹ ਤਾਂ ਤੁਸੀਂ ਕੋਰਟ 'ਚ ਦੇਖ ਲਿਓ। ਇਹਨਾਂ ਇਹ FIR ਕਰਾ ਸਕਦੇ ਨੇ ਮੇਰੇ ਤੇ, ਤੇ ਅਦਾਲਤਾਂ ਮੈਂ ਕਹਿੰਦਾ ਬਾਇੱਜ਼ਤ ਬਰੀ ਕਰਨਗੀਆਂ, ਅਦਾਲਤ ਦੇਖੂਗੀ।
ਵਿਰੋਧੀ ਸਾਥ ਆਏ ਤੁਹਾਡੇ?
ਸਾਰੇ ਨਾਲ ਸੀਗੇ, ਸਾਰਿਆਂ ਨੂੰ ਪਤਾ ਭਾਜੀ, ਇਹ ਤਾਂ ਹਰ ਬੰਦੇ ਨੂੰ ਪਤਾ, ਮਤਲਬ ਹਰ ਮੇਰੇ ਇਲਾਕਾ ਨਿਵਾਸੀਆਂ ਨੂੰ ਵੀ ਪਤਾ ਕਿ ਇਹਨੂੰ ਚੁੱਪ ਕਰਾਉਣ ਲਈ ਕੀਤਾ ਕਿ ਤੂੰ ਬੋਲਣਾ ਨਹੀਂ ਤੇ ਤੇਰੇ ਤੇ FIR ਦਰਜ ਹੋਣਗੀ।
ਮੰਨਦੇ ਹੋ ਪੋਲੀਟੀਕਲ ਵੈਂਡੇਟਾ ਇਹ?
ਯਾਰ ਭਾਜੀ, ਸਾਰਿਆਂ ਨੂੰ ਪਤਾ, ਮੈਨੂੰ ਕੀ, ਸਾਰੇ ਤੁਸੀਂ ਕੌਂਸਲ ਨੂੰ ਪੁੱਛ ਲਓ, ਲੁਧਿਆਣੇ ਨੂੰ ਪੁੱਛ ਲਓ। ਮੈਂ ਕਿਹੜਾ ਕਤਲ ਕਰਤਾ ਜੇ ਮੇਰੇ ਤੇ FIR? ਇਹ ਕੀ FIR ਹੈ? ਦੇਖ ਲਿਓ 4 ਦਿਨ ਨੂੰ।
ਤੇ ਹੁਣ
ਮੈਨੂੰ ਮਾਨਯੋਗ ਅਦਾਲਤ ਤੇ ਭਰੋਸਾ, ਮੈਨੂੰ ਉੱਥੋਂ ਇਨਸਾਫ ਮਿਲੂਗਾ, ਮੈਂ ਇਨਸਾਫ ਲੈ ਕੇ ਰਹੂੰਗਾ ਉੱਥੋਂ।
ਇਨਸਾਫ ਤਾਂ ਠੀਕ ਹੈ, ਪਰ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਸਾਰੇ ਕਾਉਂਸਲਰਸ ਨੇ ਮਿਲ ਕੇ ਰੋਕਿਆ ਤੇ ਪੁਲਿਸ ਨੇ ਤੁਹਾਨੂੰ ਬਾਹਰ ਜਿਹੜੀ ਹੈ ਧੱਕੇ ਮੁੱਕੀ।
ਬੜਾ ਕੁਝ ਹੋਇਆ, ਵੀਡੀਓ ਅੰਦਰ ਦੀ ਹੈਗੀਆਂ। ਮੈਨੂੰ ਥੱਲੇ ਸੁੱਟਤਾ ਇਹਨਾਂ ਨੇ, ਮੈਂ ਲੱਡੂ ਵੀ ਸੁੱਟਤੇ ਮੇਰੇ, ਮਤਲਬ ਖੋ ਹਾਂ ਲੈ ਕੇ ਪਤਾ ਨਹੀਂ ਕਿੱਥੇ ਹੈ।
ਹੱਥਕੜੀ। ਤੇ ਹੁਣ ਅੰਦਰ ਤੁਸੀਂ ਕਹਿ ਰਹੇ ਹੋ ਸਾਰੇ ਐਮਐਲਏਜ਼ ਮੌਜੂਦ ਸੀਗੇ, ਤੁਹਾਡੇ ਵੱਲੋਂ ਕੋਈ ਗੱਲ ਤਾਂ ਕੀਤੀ ਗਈ ਹੋਊਗੀ ਨਾ?
ਭਾਜੀ, ਅਜੇ ਭਾਜੀ ਤੁਸੀਂ ਨਾ ਜਿਹੜੀ ਅੰਦਰਲੀ ਵੀਡੀਓ ਆ, ਹਜੇ ਤਾਂ ਭਾਜੀ ਮੀਟਿੰਗ ਸ਼ੁਰੂ ਹੋਣੀ ਸੀ, ਐਮਐਲਏ ਨੇ ਆਣਾ ਸੀਗਾ, ਐਮਐਲਏ ਨੇ ਆਣਾ, ਕੋਈ ਐਮਐਲਏ ਨਹੀਂ ਆਇਆ ਸੀ, ਮੇਅਰ ਸਾਹਿਬ ਵੀ ਨਹੀਂ ਆਏ ਸੀਗੇ।
ਇਹ ਤਾਂ ਹੋਇਆ ਹੋਊਗਾ।
ਤੇ ਮੈਨੂੰ ਕਹਿੰਦੇ ਬਾਹਰ ਕੱਢ ਰੋ, ਉੱਥੋਂ ਦਿੱਕਤ ਆਈ ਕਿ ਮਤਲਬ ਇਹ ਮੈਨੂੰ ਬਾਹਰ ਕੱਢਣਾ ਯਾਰ, ਮੈਂ ਗਲਤ ਕੰਮ ਕੀ ਕੀਤਾ ਦੱਸੋ?
ਤੁਹਾਡੇ ਆਪਣੇ ਕਾਂਗਰਸ ਪਾਰਟੀ ਦਾ ਕੀ ਸਟੈਂਡ ਹੈ?
ਪੂਰਾ ਸਟੈਂਡ ਹੈ ਜੀ, ਕਾਂਗਰਸ ਪਾਰਟੀ ਮੇਰੇ ਨਾਲ ਠੋਕ ਕੇ ਖੜੀ ਹੈ। ਕਾਂਗਰਸ ਕੀ, ਸਾਰੇ ਵਿਰੋਧੀ ਜਿੰਨੀਆਂ ਪਾਰਟੀਆਂ। ਇਹ ਭਾਜੀ ਕਾਂਗਰਸ ਬੀਜੇਪੀ ਦਾ ਮਸਲਾ ਨਹੀਂ, ਇਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦਾ ਮਸਲਾ ਹੈ। ਅੱਜ ਇਹ ਸਾਡੇ ਨਾਲ ਕਰ ਲਿਆ, ਕੱਲ੍ਹ ਨੂੰ ਸਾਡੇ ਮਨ ਚ ਆਊਗਾ ਇਹਨਾਂ ਨੇ ਸਾਡੇ ਤੇ ਕੀਤੀ, ਅਸੀਂ ਇਹਨਾਂ ਤੇ ਕਰੀਏ। ਇਹ ਤਾਂ ਨਵੀਂ ਰੀਤ ਆ ਯਾਰ, ਮਤਲਬ ਲੋਕਾਂ ਨੇ ਕੰਮਾਂ ਵਾਸਤੇ ਚੁਣਿਆ। ਤੁਸੀਂ ਮੇਰੇ ਕੰਮ ਕਰੋ, ਤੁਸੀਂ ਮੇਰੇ ਕੰਮ ਕਰੋ। ਵਿਰੋਧੀ ਪਾਰਟੀ ਯਾਰ ਬੋਲਦਾ, ਆਪਣੇ ਹੱਕਾਂ ਲਈ ਬੋਲਦਾ, ਜਿੱਤ ਗਿਆ, ਉਹਦੇ ਕੰਮ ਕਰੋ ਯਾਰ, ਆਪਾਂ ਧੰਨਵਾਦ ਕਰਾਂਗੇ ਯਾਰ, ਅਸੀਂ ਆ ਕੇ ਬਈ ਧੰਨਵਾਦ
ਬੀਜੇਪੀ ਜਾਂ ਕਾਂਗਰਸ, ਅਕਾਲੀ ਦਲ ਵੱਲੋਂ ਕੀ ਤੁਹਾਡੇ ਹੱਕ?
ਸਾਰੇ ਨਾਲ ਸੀ, ਸਾਰੇ ਨਾਲ ਸੀਗੇ, ਸਾਰੇ ਨਾਲ ਸੀ ਐਜ਼ ਏ ਕੌਂਸਲਰ ਕਿ ਕੌਂਸਲਰ ਕਿਸੇ ਨਾਲ ਵੀ ਧੱਕਾ ਹੋਊਗਾ, ਅਸੀਂ ਸਾਰੇ ਕੌਂਸਲਰ, ਉਹਨਾਂ ਦੇ ਵੀ 6 ਕੌਂਸਲਰਾਂ ਤੇ ਹੋ ਗਏ ਪਰਚੇ।
ਠੀਕ ਹੈ। ਅੱਛਾ, ਹੁਣ ਕੀ ਕਾਨੂੰਨੀ ਲੜਾਈ ਕੀ ਰਹੇਗੀ?
ਕਾਨੂੰਨੀ ਮਾਨਯੋਗ ਅਦਾਲਤ ਦਾ ਫੈਸਲਾ ਤੁਹਾਨੂੰ ਜਲਦ ਸੁਣਾਇਆ ਜਾਏਗਾ, ਠੀਕ ਹੈ। ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਧੱਕੇ ਨਾਲ ਕੀ FIR ਹੁੰਦੀ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰੇ ਲੁਧਿਆਣੇ ਦੀ ਜਨਤਾ ਸਾਹਮਣੇ ਲਿਆਵਾਂਗਾ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਖੁਦ ਡੱਬਾ ਔਰ ਹੱਥਕੜੀ ਲੈ ਕੇ ਪਹੁੰਚੇ ਸੀਗੇ ਗੌਰਵ ਭੱਟੀ, ਕੌਂਸਲਰ ਨੇ ਵਾਰਡ ਨੰਬਰ 26 ਤੋਂ, ਕਾਂਗਰਸ ਪਾਰਟੀ ਤੋਂ ਆਉਂਦੇ ਨੇ। ਹਾਲਾਂਕਿ ਕਹਿੰਦੇ ਨੇ ਕਿ ਉਹਨਾਂ ਨਾਲ ਧੱਕਾ ਮੁੱਕੀ ਹੋਈ ਹੈ, ਪੁਲਿਸ ਉਹਨਾਂ ਨੂੰ ਜ਼ਬਰਦਸਤੀ ਹਾਊਸ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ, ਜਦਕਿ ਵਿਰੋਧੀ ਪਾਰਟੀਆਂ ਵੱਲੋਂ ਵੀ ਜਿਹੜਾ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਚੱਲਦੇ ਹਾਊਸ ਦੇ ਵਿੱਚ ਗੌਰਵ ਭੱਟੀ ਬੈਠੇ ਰਹੇ, ਲੇਕਿਨ ਉਹਨਾਂ ਵੱਲੋਂ ਲਿਆਂਦਾ ਗਿਆ ਮਠਿਆਈ ਦਾ ਡੱਬਾ, ਲੱਡੂਆਂ ਦਾ ਡੱਬਾ ਤੇ ਹੱਥਕੜੀ ਜਿਹੜੀ ਹੈ ਪੁਲਿਸ ਆਪਣੇ ਕਬਜ਼ੇ 'ਚ ਲੈ ਕੇ ਚਲੀ ਗਈ ਹੈ। ਹੁਣ ਆਪਣੇ ਉੱਤੇ ਦਰਜ ਹੋਈ FIR ਦੇ ਉੱਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਐਮਐਲਏ ਨੂੰ ਸਿਰਫ ਧੰਨਵਾਦ ਦੇਣ ਜਾ ਰਹੇ ਸੀਗੇ। ਦੇਖਣਾ ਹੋਏਗਾ ਕਿ ਕੋਰਟ ਤੋਂ ਕੀ ਰਾਹਤ ਮਿਲਦੀ ਹੈ ਜਾਂ ਫਿਰ ਗੌਰਵ ਭੱਟੀ ਨੂੰ ਜੇਲ੍ਹ ਯਾਤਰਾ ਕਰਨੀ ਪੈਂਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.